ਜੀ ਮਿੱਤਰੋ, ਕੀ ਹਾਲ ਆ? ਘਰ ਪਰਿਵਾਰ ਜਾਨਵਰ ਸਾਰੇ ਸੈੱਟ ਨੇ? ਕੀ ਬਣਦਾ ਕਰਦਾ ਮਿੱਤਰੋ? ਤੇ ਵਾਹਵਾ ਦਿਨ ਹੋ ਗਏ ਆਪਣੇ ਤੋਂ ਵਲੌਗ ਨਹੀਂ ਬਣਾਇਆ ਗਿਆ, ਤੇ ਅੱਜ ਮੈਂ ਕਿਹਾ ਵਲੌਗ ਬਣਾ ਦਈਏ, ਬਾਈਆਂ ਨੂੰ ਵਿਖਾ ਦਈਏ ਬੱਚੇ ਕਿੱਡੇ ਕਿੱਡੇ ਹੋ ਗਏ ਆ। ਤੇ ਅੱਜ ਆਪਾਂ ਬੱਚੇ ਵਿਖਾਉਣੇ ਤੁਹਾਨੂੰ। ਸਵੇਰ ਟਾਈਮ ਆ ਤੇ ਬੱਦਲ ਹੋ ਚੁੱਕਿਆ ਵਾਹਵਾ, ਤੇ ਬੱਚੇ ਬੁੱਚੇ ਆਪਾਂ ਛੱਡੇ ਨਹੀਂਗੇ। ਬੱਚੇ ਵਿਖਾ ਦਈਏ ਆਪਾਂ ਨਿੱਕੇ ਤੁਹਾਨੂੰ ਕਿੱਡੇ ਕਿੱਡੇ ਹੋ ਗਏ ਆ। ਇੱਕ ਤਾਂ ਹੋ ਰਿਹਾ ਬੱਚਾ, ਦੋ ਆ ਬੈਠੇ। ਬਸ ਲਗਭਗ ਸਾਰੇ ਏਡੇ ਏਡੇ ਹੀ ਆ। ਇੱਕ ਆ ਰਿਹਾ, ਆ ਲੱਗ ਗਿਆ ਅੱਡੇ ਆਪਣਾ। ਤੇ ਦੋ ਬੱਚੇ ਆ ਬੈਠੇ ਲਾਲ ਚੀਨੇ ਆ ਕਬੂਤਰ ਦੇ। ਆ ਦੋ ਬੱਚੇ ਬੈਠੇ ਆ, ਇੱਕ ਤਾਂ ਲਾਲ ਚੀਨਾ ਆ ਕਬੂਤਰ ਤੇ ਹੀ ਆ, ਤੇ ਇੱਕ ਕਾਲਾ ਚੀਨਾ ਵਾਲਾ ਆ ਕਬੂਤਰੀ ਤੇ ਆ। ਤੇ ਦੋ ਆ ਬੈਠੇ, ਇਹ ਆਪਣੇ ਘੰਟੂਸੇ ਵਾਲੇ ਦੇ ਆ, ਪੰਜ ਵਾਲੇ ਦੇ। ਇੱਕ ਆ ਬੈਠਾ ਚੀਨਾ, ਇਹ ਛੱਡਣਾ ਹਜੇ, ਇਹ ਛੱਡਿਆ ਨਹੀਂਗਾ। ਤੇ ਇੱਕ ਆ ਬੈਠਾ ਝਾਲਰ ਕੰਡ ਵਾਲਾ ਬੱਚਾ, ਇੱਕ ਆ ਰਿਹਾ। ਤੇ ਬਾਕੀ ਆਪਾਂ ਥੋੜੇ ਦੂਜੇ ਖੁੱਡੇ ਜਾ ਕੇ ਵਿਖਾਉਣੇ ਆ। ਆ ਜੋੜੀ ਦਾ ਬੱਚਾ ਆ ਰੱਤੇ ਦਾ ਕਬੂਤਰ ਦਾ ਆ ਰਿਹਾ, ਰੱਤਾ ਹੀ ਕੱਢਿਆ ਮਿੱਤਰੋ। ਅੱਖਾਂ ਬਾਹਲੀ ਮੇਰੇ ਚਿੱਟੀਆਂ ਕਰੂਗਾ, ਚਿੱਟੀਆਂ ਅੱਖਾਂ ਦਾ ਹੋਊਗਾ। ਬਾਕੀ ਵੱਡਾ ਕੇ ਪਤਾ ਲੱਗੂਗਾ ਖੱਟੀਆਂ ਕਰਦਾ ਕਿ ਚਿੱਟੀਆਂ ਕਰਦਾ। ਬਾਹਲੀ ਮੇਰੇ ਤਾਂ ਚਿੱਟੀਆਂ ਲੱਗਦੀਆਂ ਮੈਨੂੰ। ਆਹ ਬੋਦੀ ਵਾਲੇ ਬੱਚੇ ਆ ਦੋਵੇਂ। ਆ ਕਬੂਤਰ ਆ। ਲਾਲ ਸਰੇ ਦੋਵੇਂ। ਇੱਕ ਆ ਬੈਠਾ ਆ ਆਪਣਾ ਕਾਲ ਸਰੇ ਦਾ ਬੱਚਾ, ਇਹ ਆ ਬੈਠਾ। ਇਹਦਾ ਇੱਕ ਹੀ ਸੀਗਾ। ਬਾਕੀ ਲਗਭਗ ਏਡੇ ਏਡੇ ਸਾਰੇ ਬੱਚੇ। ਆਹ ਅੰਡਾ ਫੇਰ ਰੱਖ ਲਏ ਨੇ ਇਸੇ ਜੋੜੇ ਨੇ। ਦੋ ਆ ਬੈਠੇ। ਤੇ ਬਾਕੀ ਆ ਨੀਲੀ ਨੇ ਵੀ ਆਂਡੇ ਲਾਉਣ ਵਾਲੇ ਆ। ਬਾਕੀ ਦੂਰੀ ਆ ਰੱਖਾਂਗੇ ਸਾਰੇ ਆਂਡੇ। ਤੇ ਕੇਰਾਂ ਇੰਨੇ ਕੁ ਬੱਚੇ ਨਿਕਲੇ ਆ ਤੇ ਦੋ ਤਿੰਨ ਪਰਲੇ ਖੁੱਡੇ ਚ, ਤੇ ਇੱਕ ਇਹ ਚ ਛੱਡਿਆ ਪਿਆ।
ایہہ جی تن چار لگ گئے آ۔ ਤੇ اک آپاں لگن والا وا ਲਾਲ ਢੇਡਾ ਸਾਹਮਣੇ ਬੈਠਾ, ਵਿਖਾਉਣਾ ਤੁਹਾਨੂੰ। ਆ ਬੈਠਾ, ਇਹ ਲੱਗਣ ਵਾਲਾ ਬੱਚਾ। ਉਧਰ ਕਬੂਤਰ ਮਾਰਦੇ ਸੀ ਇਹਨੂੰ ਤੇ ਆਪਾਂ ਇੱਧਰ ਕਰ ਲਿਆ। ਕਬੂਤਰਾਂ ਦਾਣੇ ਦੂਣੇ ਪਏ ਵੇ ਆ ਤੇ ਬੱਚਿਆਂ ਨੂੰ ਚੋਗਾ ਦੇਣਗੇ ਹੁਣ। ਤੇ ਆਪਾਂ ਉਹਨਾਂ ਬਾਜ ਨੂੰ ਲੈ ਕੇ ਚੱਲਦੇ ਆਂ ਬਾਹਰ ਨੂੰ। ਵਾਹਵਾ ਦਿਨ ਹੋ ਗਏ ਬਾਜ ਨੂੰ ਨਹੀਂ ਟ੍ਰੇਨਿੰਗ ਦਿੱਤੀ ਗਈ। ਅੱਜ ਲੈ ਕੇ ਚੱਲਦੇ ਆਂ ਆਪਾਂ ਖੇਤ ਨੂੰ ਬਾਜ ਨੂੰ ਤੇ ਵੇਹਨੇ ਉਡਾ ਕੇ ਵਿਖਾਉਣੇ ਤੁਹਾਨੂੰ ਫਿਰ। ਮਿੱਤਰੋ, ਚੱਲ ਪਏ ਆਪਾਂ ਖੇਤ ਨੂੰ, ਚੱਲਦੇ ਆਂ ਖੇਤ ਜਾ ਕੇ ਉਡਾ ਕੇ ਵਿਖਾਉਣੇ ਆ। ਤੇ ਇੱਥੇ ਬਹਿ ਕੇ ਜਾਊਗਾ ਇਹ, ਉੱਡਦਾ ਨਹੀਂ ਇੱਥੋਂ। ਜੇ ਆਪਾਂ ਉਡਾਵਾਂਗੇ ਫੇਰ ਉੱਡਦਾ ਇਹ। ਤੇ ਸਮਾਨ ਵੀ ਇਹਦਾ ਪਾ ਲਿਆ ਆਪਾਂ ਤੇ ਚੱਲ ਕੇ ਉਡਾਉਣੇ ਆ ਖੇਤ, ਵਿਖਾਉਣੇ ਆ ਫਿਰ ਤੁਹਾਨੂੰ। ਮਿੱਤਰੋ, ਲਿਆਂਦਾ ਬਾਜ ਨੂੰ ਖੇਤ ਆਪਾਂ ਤੇ ਮੋਟਰ ਬੰਦ ਕਰਨੀ, ਇੱਕ ਮੋਟਰ ਬੰਦ ਕਰਤੀ ਆਪਾਂ। ਤੇ ਹੁਣ ਉਡਾਉਣੇ ਆਪਾਂ ਬਾਜ ਨੂੰ ਤੇ ਵਿਖਾਉਣੇ ਇਹਦੀ ਉਡਾਣ ਤੁਹਾਨੂੰ। ਚੱਲ ਚੱਲ ਕੇ ਬਾਜ। ਦੇਖੋ ਬਈ ਬਾਜ, ਬਾਜ ਆਉਂਦਾ। ਦੇਖੋ ਨਾਲ ਨਾਲ ਉੱਡਦਾ। ਦੇਖੋ ਬਈ ਬਾਜ ਆਪਣਾ ਨਾਲ ਨਾਲ ਉੱਡਦਾ। ਆਇਆ ਬਾਜ ਓਏ। ਆ ਗਏ। ਆਇਆ, ਆਇਆ। ਵੇਖੋ ਜੀ।
ਆਪਾਂ ਬਾਜ ਨੂੰ ਲੈ ਕੇ ਆ ਗਏ ਆਂ ਘਰੇ, ਕਿਉਂਕਿ ਇਹ ਰੱਜਿਆ ਸੀ। ਅੱਜ ਆਪਾਂ ਥੋੜ੍ਹਾ ਈ ਉਡਾਇਆ, ਇੱਕ ਦੋ ਗੇੜੇ ਕਢਾਏ ਆ ਤੇ ਅੱਜ ਰੱਜਿਆ ਹੋਇਆ ਸੀਗਾ। ਤੇ ਦਾਣਾ ਪਾਣੀ ਦੇ ਤਾ ਆਪਾਂ ਇਹਨੂੰ ਤੇ ਪੋਟਾ ਕਰਤਾ ਫੁੱਲ। ਇਹਨੂੰ ਛੱਡਦੇ ਆਂ ਆਪਾਂ ਇਹਦੇ ਪਿੰਜਰੇ 'ਚ। ਆਹ ਇਹਦਾ ਪਿੰਜਰਾ ਪਿਆ। ਚੱਲ ਬਈ, ਆਥਣੇ ਤੇਰਾ ਮੈਟ ਵੀ ਧੋਣੇ ਆ। ਲਓ ਜੀ, ਪਾ ਤਾ ਪਿੰਜਰੇ 'ਚ ਆਪਾਂ।
ਹੁਣ ਮਿੱਤਰੋ, ਬੱਚਿਆਂ ਨੇ ਚੋਗਾ ਚਾਗਾ ਲੈ ਲਿਆ ਕਬੂਤਰਾਂ ਤੋਂ ਤੇ ਆਪਾਂ ਬੱਚਿਆਂ ਨੂੰ ਛਤਰੀ ਤੇ ਬਹਾ ਦਿੰਨੇ ਆਂ। ਜਿਹੜੇ ਛਤਰੀ ਤੇ ਬਹਿੰਦੇ ਆ, ਉਹਨਾਂ ਨੂੰ ਬਹਾ ਦਿੰਨੇ ਆਂ ਆਪਾਂ। ਉੱਡਣ ਵਾਲੇ ਬੱਚੇ ਨਹੀਂ ਛੱਡਦੇ, ਮੁੜ ਕੇ ਬੱਦਲ ਦਾ ਮੌਸਮ ਆ ਤੇ ਖਰਾਬ ਕਰੂਗਾ ਮੌਸਮ। ਆਹ ਦੋ ਆ, ਇੱਕ ਆਹ ਬੈਠਾ, ਇੱਧਰ ਤਿੰਨ ਈ ਆ ਬੱਚੇ। ਤੇ ਆਪਾਂ ਬਹਾਉਣੇ ਛਤਰੀ ਤੇ, ਤੇ ਜਾਨੇ ਫੜ ਕੇ ਬਾਹਰ। ਇੱਧਰਲੇ ਖੁੱਡੇ 'ਚ ਬੱਚਾ ਆਹ ਬੰਨ੍ਹਣਾ।
ਇਹ ਆ ਬੰਨ੍ਹ ਦਿੰਨੇ ਆ। ਆਹ ਬੱਚਾ ਸ਼ਾਖ ਹੀ ਆ। ਤੇ ਇੱਕ ਆਪਾਂ ਛਰੀ ਤੇ ਬਹਾਤਾ, ਉਹ ਬੈਠਾ ਟੂਸੇ ਟਵਰੀ ਵਾਲਾ ਬਹਾਤਾ ਆਪਾਂ ਛਰੀ ਤੇ। ਤੇ ਇਹਨਾਂ ਨੂੰ ਬੰਨ੍ਹ ਹੀ ਦਿੰਨੇ ਆ ਆਪਾਂ, ਐਵੇਂ ਉੱਡ ਨਾ ਜਾਣ ਤੇ ਹਜੇ ਗਿੱਝੇ ਨਹੀਂ ਇਹ। ਆਹ ਛਰੀ ਤੇ ਬੰਨ੍ਹ ਦਿੰਨੇ ਆਪਾਂ ਨੀਵੀਂ ਵਾਲੀ ਤੇ। ਲਓ ਮਿੱਤਰੋ, ਦੋ ਬੱਚੇ ਬੰਨ੍ਹ ਤੇ ਆ ਤੇ ਇਹਨੂੰ ਆਪਾਂ ਖੁੱਲ੍ਹਾ ਬਹਾ ਦਿੰਨੇ ਅੱਜ। ਲਓ ਜੀ, ਇਹ ਖੁੱਲ੍ਹਾ ਬੈਠਾ, ਇੱਕ ਉਹ ਟੂਸੇ ਟਵਰੀ ਵਾਲਾ ਇੱਧਰ ਖੁੱਲ੍ਹਾ ਬੈਠਾ ਤਾਂ, ਤੇ ਆਹ ਦੋ ਬੱਧੇ ਵੇ ਆ। ਨਿੱਕੇ ਬੱਚੇ ਵੇਹਣੇ ਆ, ਬਹਾਉਣ ਜੋਗੇ ਤਾਂ ਨਹੀਂ ਐ ਤੇ ਬਹਾ ਦਿੰਨੇ ਆਪਾਂ। ਤੇ ਉਹ ਉੱਥੇ ਬਹਿ ਜਾਂਦੇ ਕੋਲੇ। ਲੱਗੋ, ਲੱਗ ਗਿਆ ਤਾਂ ਬਈ। ਉਹ ਮਿੱਤਰੋ, ਕਬੂਤਰਾਂ ਨੂੰ ਦਾਣੇ ਪਾਤੇ ਆਪਾਂ, ਸਾਰਿਆਂ ਨੂੰ ਪਾਤੇ ਆ ਤੇ ਚੁਗੀ ਜਾਂਦੇ ਆ। ਇੱਧਰ ਵੀ ਪਾਤੇ ਆ। ਤੇ ਅੱਜ ਆਪਾਂ ਤਿੰਨ ਚਾਰ ਜੋੜੀਆਂ ਲਾਈਆਂ ਨਵੀਆਂ ਤੇ ਵਿਖਾਉਣੇ ਤੁਹਾਨੂੰ। ਇੱਕ ਤਾਂ ਆਹ ਜੋੜੀ ਲਾਈ ਆ, ਮੀਰਾ ਵਾਲਿਆ ਪਿਓਰ ਸ਼ਾਖ ਹੈ ਦੋਵੇਂ। ਆਹ ਕਾਲੇ ਟਿੱਕੇ ਵਾਲਾ ਕਬੂਤਰ ਆ ਤੇ ਆਹ ਕਬੂਤਰੀ ਨਾਲ। ਤੇ ਦੋ ਖੁੱਡੇ ਛੱਡ ਤੀਆਂ ਆਪਾਂ ਜੋੜੀਆਂ, ਉਹ ਪਰਲੇ ਖੁੱਡੇ ਛੱਡ ਤੀਆਂ। ਤੇ ਦਾਣੇ ਪਾਤੇ ਆ, ਪਾਣੀ ਪਾਉਣ ਵਾਲਾ, ਕੁੰਡੇ ਧੋ ਕੇ ਆਪਾਂ ਸਾਰੇ ਤੇ ਪਾਣੀ ਪਾਉਣੇ ਆ। ਫਿਰ ਆ ਬੱਚਿਆਂ ਨੂੰ ਲਾਹ ਦਿੰਨੇ ਆ, ਬੱਚੇ ਵੀ ਦਾਣੇ ਦੂਣੇ ਚੁਗ ਲੈਣਗੇ, ਚੋਗਾ ਚੁਗ ਲੈਣਗੇ। ਤੇ ਆਪਾਂ ਛਤਰੀ ਤੇ ਲਾਹ ਤੇ ਆ, ਬੱਦਲ ਵਾਹ ਬਣ ਆ, ਮੀਂਹ ਆਉਣ ਦੀ ਪੂਰੀ ਚਾਂਸ ਸੰਭਾਵਨਾ ਹੈਗੀ ਆ। ਤੇ ਇੱਕ ਆਹ ਤਾੜ ਤਾ ਬੱਚਾ ਤੇ ਬਾਕੀ ਆਪਾਂ ਇੱਧਰ ਛੱਡ ਤੇ ਬੱਚੇ। ਕਿਣ ਮਿਣ ਜੀ ਹੋਣ ਲੱਗ ਪਈ ਆ, ਬਸ ਆਇਆ ਰਹਿ 5-10 ਮਿੰਟ ਤੱਕ ਮੀਂਹ। ਲਓ ਜੀ, ਕਬੂਤਰਾਂ ਨੂੰ ਮੱਕੀ ਵੀ ਪਾ ਦਈ ਆਪਾਂ ਲੈ ਕੇ, ਚੁਗੀ ਜਾਂਦੇ ਆ। ਇੱਧਰ ਵੀ ਪਾ ਤੀ ਆ। ਇੱਧਰ ਖਾ ਵੀ ਗਏ, ਇੱਧਰ ਹੋਰ ਪਾ ਦਿੰਨੇ ਆ। ਲਓ ਜੀ, ਪਾ ਤੀ ਮੱਕੀ।
ਇੱਧਰ ਹੀ ਪਾਈ ਵੀ ਆ, ਖਾ ਗਏ ਇੱਧਰੋਂ। ਬਾ ਮੀਂਹ ਆਉਣ ਲੱਗ ਪਿਆ, ਕਿਣਮਿਣ ਹੋਣ ਲੱਗ ਪਈ ਆ, ਕਣੀਆਂ ਜਿਹੀਆਂ ਪਈ ਜਾਂਦੀਆਂ। ਜੀ ਮਿੱਤਰੋ, ਆਪਾਂ ਆਏ ਸੀ ਦੂਜੇ ਪੁਰਾਣੇ ਘਰੇ ਆਪਣੇ। ਆਹ ਆਪਣਾ ਪੁਰਾਣਾ ਘਰ ਆ ਤੇ ਆਪਾਂ ਆਏ ਸੀ ਪਿੱਲੇ ਰੋੜੇ ਕੁੱਟਣ ਕਬੂਤਰਾਂ ਵਾਸਤੇ। ਇਹ ਕਬੂਤਰਾਂ ਨੂੰ ਪਾਉਣੇ ਚਾਹੀਦੇ ਪਿੱਲੇ ਰੋੜੇ ਕੁੱਟ ਕੇ, ਇਹਨਾਂ ਕੈਲਸ਼ੀਅਮ ਪੂਰੀ ਹੋ ਜਾਂਦੀ ਆ ਤੇ ਕਿਸੇ ਚੀਜ਼ ਦੀ ਘਾਟ ਨਹੀਂ ਆਉਂਦੀ ਗੀ। ਤੇ ਆਪਾਂ ਪਿੱਲੇ ਰੋੜੇ ਜਿਹੇ ਕੁੱਟਣ ਆਏ ਸੀਗੇ ਤੇ ਕੁੱਟ ਕੇ ਪਾਉਣੇ ਕਬੂਤਰਾਂ ਨੂੰ ਆਪਾਂ। ਤੇ ਆ ਆਪਣੇ ਮੁਰਗੇ ਫਿਰਦੇ ਆ, ਦੇਸੀ ਮੁਰਗੇ ਆ, ਆ ਫਿਰਦੇ। ਆਹ ਤਿੰਨ ਕਮਰੇ ਆ, ਇਹ ਆਪਾਂ ਥਾਂ ਲਿਆ ਹੀ ਸੀਗਾ। ਆ ਭਰਤੀ ਪਾਈ ਵੀ ਆ, ਮਿੱਟੀ ਪੱਧਰ ਕਰਨ ਵਾਲੀ ਆ। ਤੇ ਆਪਾਂ ਕੁੱਟਦੇ ਆ ਰੋੜੇ ਤੇ ਜਾ ਕੇ ਪਾਉਣੇ ਆ ਕਬੂਤਰਾਂ ਨੂੰ। ਕਬੂਤਰ ਵੀ ਬਹੁਤ ਚੁਗਦੇ ਆ ਰੋੜੇ, ਪਾਉਣੇ ਚਾਹੀਦੇ ਆ ਇਹ, ਹਫ਼ਤੇ 10 ਦਿਨਾਂ ਬਾਅਦ ਪਾ ਦਿਆ ਕਰੋ, ਕੈਲਸ਼ੀਅਮ ਪੂਰੀ ਹੋ ਜਾਂਦੀ ਇਹਦੇ ਨਾਲ। ਲਓ ਵੀ ਮਿੱਤਰੋ, ਰੋੜੀਆਂ ਆਪਾਂ ਕੁੱਟ ਲਈਆਂ ਤੇ ਆਪਾਂ ਸ਼ੈੱਡ ਥੱਲੇ ਆ ਗਏ ਸੀਗੇ ਤੇ ਬਾਹਰ ਮੀਂਹ ਪੈ ਕੇ ਹਟਿਆ, ਮੀਂਹ ਵਾਹਵਾ ਆ ਗਿਆ ਸੀਗਾ ਤੇ ਫਿਰ ਆਪਾਂ ਸ਼ੈੱਡ ਥੱਲੇ ਆ ਗਏ ਤੇ ਇੱਥੇ ਆਪਾਂ ਕੁੱਟ ਲਈਆਂ ਰੋੜੀਆਂ ਤੇ ਇਹਨੂੰ ਪਾ ਕੇ ਆਪਾਂ ਲਿਫਾਫੇ 'ਚ ਤੇ ਚੱਲਦੇ ਆਂ ਘਰੇ। ਘਰੇ ਆ ਕੇ ਕਬੂਤਰਾਂ ਨੂੰ ਪਾਉਣੇ ਆ। ਪਾ ਦਿੰਦੇ ਆਪਾਂ ਰੋੜੀਆਂ ਕਬੂਤਰਾਂ ਨੂੰ। ਚੁਗ ਲੈਣਗੇ ਹੁਣ ਸਾਰੇ, ਖੁੱਡਿਆਂ ਪਾ ਦਿੰਨੇ ਆਪਾਂ। ਵੇਖੋ ਹੀ ਆਉਂਦੇ ਚੁਗਣ। ਇੱਧਰ ਵੀ ਪਾ ਦਿੰਨੇ ਆਪਾਂ। ਖਾ ਲੈਣ ਤੇ ਬਾਅਦ ਚ ਫੇਰ ਪਾ ਦਾਂਗੇ।
ਲਓ ਜੀ, ਆ ਗਏ ਚੁਗਣ ਹੈ ਕਬੂਤਰ ਵੀ। ਬਸ ਸਾਰੇ ਪਾ ਦਿੰਨੇ ਆਪਾਂ ਰੋੜੀਆਂ ਤੇ, ਖਾ ਲੈਣਗੇ। ਇਹਨਾਂ ਨਾਲ ਕੈਲਸ਼ੀਅਮ ਪੂਰੀ ਹੋ ਜਾਂਦੀ ਆ ਤੇ ਜੇ ਕਬੂਤਰ ਅੰਡੇ ਲਾਉਂਦੇ ਕੋਈ ਰੁਕਾਵਟ ਨਹੀਂ ਆਉਂਦੀ ਗੀ, ਅੰਦਰੋਂ ਐਨਰਜੀ ਨੂਰਜੀ ਆ ਜਾਂਦੀ ਆ। ਇਹ ਥੋੜ੍ਹੀਆਂ ਕਬੂਤਰੀਆਂ, ਇਹ ਥੋੜੇ ਪਾ ਦਿੰਨੇ ਆ ਤੇ ਇੱਧਰ ਪਾ ਦਿੰਨੇ ਆਪਾਂ। ਲਓ ਜੀ, ਆ ਗਏ ਇੱਧਰ ਵੀ ਚੁਗਣ ਕਬੂਤਰ। ਤੇ ਬਾਕੀ ਦੋ ਖੁੱਡੇ ਰਹਿ ਗਏ, ਉਹਨਾਂ ਹੀ ਪਾ ਦਿੰਨੇ ਆ। ਹਾਂਜੀ ਮਿੱਤਰੋ, ਤੁਹਾਨੂੰ ਵਿਖਾਉਣੇ ਆ ਬੱਚੇ। ਆ ਆਪਣਾ ਕਾਲਾ ਕਰਤਾ ਬੱਚਾ, ਜਮਾਂਦਰੂ ਕੰਤਾ ਕਾਲੀਆਂ ਦੋਵੇਂ ਤੇ ਚਿੱਟੀਆਂ ਅੱਖਾਂ ਦਾ। ਕਰੋ ਚੈੱਕ ਅੱਖਾਂ ਦੋਵੇਂ। ਤੇ ਇਹਦੇ ਆਪਾਂ ਗੁਲਾਬੀ ਕਰਤੇ ਡੰਡੇ ਦੋਵੇਂ, ਇੱਧਰਲਾ ਵੀ, ਤੇ ਕਾਲਾ ਕੰਨ ਕਰਤਾ। ਬਸ ਇਹ ਸਵੇਰ ਪਰਸੋਂ ਤੱਕ ਛੱਡਾਂਗੇ, ਛਤਰੀ ਤੇ ਬੰਨ੍ਹਦੇ ਹੁੰਨੇ ਆ। ਆਹ ਬੱਚਾ ਆਪਣੇ ਕਾਸਰਿਆਂ ਦੇ ਵੱਡਿਆਂ ਦਾ ਹੀ ਆ ਇਹ। ਵੇਖੋ, ਦੂਜਿਆਂ ਨੇ ਸ਼ੌਂਕ ਕਰਾਉਣੇ ਆ ਆਪਾਂ, ਲਿਆਉਣੇ ਆ ਉਹ ਵੀ ਬਾਹਰ। ਆਹ ਹੈਗਾ ਆਪਣੇ ਸ਼ਾਹ ਅੱਖਾਂ ਦਾ ਬੱਚਾ, ਇਹ ਝਾਲਰ ਵਾਲਾ ਜਿਹੜਾ ਅੱਜ ਬਹਾਇਆ ਸੀਗਾ, ਝਾਲਰ ਹੈ ਇਹਦੀ। ਤੇ ਬਾਕੀ ਇਧਰੋਂ ਚਿੱਟਾ ਹੀ ਆ। ਕਰੋ ਚੈੱਕ ਬੱਚਾ, ਇਹ ਆਪਣੇ ਵੱਡੇ ਸ਼ਾਹ ਅੱਖਾਂ ਕਬੂਤਰ ਆ ਇਹ। ਇੱਕ ਮਿੱਤਰੋ ਆਹ ਬੱਚਾ ਆਪਣੇ ਕੋਲੇ, ਇਹ ਸ਼ਾਹ ਅੱਖਾਂ, ਸਫੇਦ ਚਿੱਟਾ ਹੀ ਆ। ਇਹ ਮੀਰਾ ਵਾਲੇ ਕਬੂਤਰਾਂ ਦਾ। ਦੇਖੋ, ਇਹ ਨਾ ਬੱਚਾ ਹੁੰਦਾ ਦੂਜੇ ਦੇ ਆਲ੍ਹਣੇ ਜਾ ਵੜਿਆ ਸੀਗਾ ਤੇ ਉਹਨਾਂ ਦਾ ਸਿਰ ਜਾਂ ਖੰਭ ਜੇ ਖਾ ਗਏ, ਤਾਂ ਹੀ ਉਹ ਸਿਰ ਤੇ ਵਾਲ ਹੈ ਨਹੀਂਗੇ। ਇਹਦਾ ਆਪਾਂ ਢਿੱਡ ਕੀਤਾ ਲਾਲ। ਬਹੁਤ ਚੰਗਾ ਬੱਚਾ ਇਹ ਵੀ। ਇਹ ਵੀ ਬਸ ਛੱਡਾਂਗੇ ਕਿਸੇ ਦਿਨ, 2-3 ਦਿਨ ਹੋ ਗਏ ਬੰਨ੍ਹਦੇ ਨੂੰ। ਇਹ ਇਕੱਲਾ ਹੀ ਆ।
ਆਹ ਹੈਗਾ ਆਪਣੇ ਜਿਹੜਾ ਝਾਲਰ ਵਾਲਾ ਪਹਿਲਾ ਬੱਚਾ ਵਿਖਾਇਆ ਸੀਗਾ, ਉਹਦਾ ਭਰਾ ਵੱਡਾ। ਇਹ ਇੱਕੋ ਝੋਲੀ ਦੇ ਆ, ਕਮਜ਼ੋਰ ਜਿਹਾ ਰਹਿ ਗਿਆ ਸੀਗਾ ਤੇ ਆਹ ਦਾ ਵੱਡਾ ਭਰਾ, ਚਿੱਟੀਆਂ ਅੱਖਾਂ ਦਾ ਇਹ। ਇਹਦੀ ਕਾਂਦ ਕਰਤੀ ਆਪਾਂ ਕਾਲੀ ਤੇ ਟੌਰੀ ਕਰਤੀ ਲਾਲ। ਲੰਮਾ ਵਾ ਉਹਦਾ ਬੱਚਾ ਵੀ। ਆਹ ਬੱਚਾ ਆਪਣੇ ਡੋਕ ਵਾਲੇ ਕਬੂਤਰਾਂ ਦਾ, ਖੱਟੀਆਂ ਅੱਖਾਂ ਦਾ, ਜਮਾਂ ਚਿੱਟਾ ਸਫੇਦ ਆ ਤੇ ਚੰਗਾ ਉੱਡਿਆ ਆਪਣੇ ਕੋਲੇ, ਝਾੜ ਪੈ ਗਿਆ। 4-4 ਵਜੇ ਤੱਕ ਉੱਡਿਆ, 3-3, 4-4 ਵਜੇ ਤੱਕ। ਗੁਲਾਬੀ ਟੂਸਾ ਤੇ ਹਰੀ ਪੂਛ ਸੀ ਇਹਦੀ। ਇਹ ਕਰੋ ਸ਼ੌਂਕ। ਇਹ ਇਕੱਲਾ ਹੀ ਸੀ ਆਪਣੇ ਕੋਲੇ, ਇੱਕ ਹੀ ਨਿਕਲਿਆ ਸੀਗਾ। ਆਹ ਹੈਗਾ ਆਪਣੇ ਜਿਹੜੇ ਗੁਲਾਬੀ ਡੰਡਿਆਂ ਵਾਲਾ ਪਹਿਲਾ ਬੱਚਾ ਵਿਖਾਇਆ ਸੀਗਾ ਨਿੱਕਾ, ਗੁਲਾਬੀ ਡੰਡੇ ਕਾਲਾ ਘੰਡ, ਉਹਦਾ ਭਰਾ। ਉਹਦੇ ਵਰਗੇ ਕਾਲ ਕਾਤੇ ਦੀਆਂ ਗੂੜ੍ਹੀਆਂ ਕਾਂਤਾਂ ਸੀਗੀਆਂ ਤੇ ਉਹਦੀਆਂ ਫਿੱਕੀਆਂ ਕਾਂਤਾਂ ਸੀਗੀਆਂ। ਇਹਦੀ ਸੀਗੀ ਗੁਲਾਬੀ ਬਗਲ ਕੀਤੀ ਸੀ ਆਪਾਂ। ਇਹ ਵੀ 4-4, 5-5 ਤੱਕ ਉੱਡਿਆ ਇਹ। ਇਹ ਵੀ ਬੰਦ ਕਰ ਲਿਆ, ਸਿੱਧਾ ਲੱਗਾ ਇਹ, ਅੱਡੇ ਲੱਗ ਗਿਆ, ਚਿੱਟੀਆਂ ਅੱਖਾਂ ਦਾ ਇਹ। ਆਹੀ ਬੱਚੇ ਆਪਣੇ ਕੋਲੇ ਤੇ ਬਾਕੀ ਇਹ ਛੋਟੇ ਆ ਤੇ ਜਦੋਂ ਵੱਡੇ ਹੋਏ ਉਹਨਾਂ ਨੂੰ ਵੀ ਸ਼ੌਂਕ ਕਰਾਵਾਂਗੇ। ਤੇ ਜਿਹੜੇ ਆਪਣੇ ਕੋਲ ਵੱਡੇ ਸੀਗੇ ਉਹ ਆਪਾਂ ਵਿਖਾਤੇ ਅੱਜ ਤੇ ਆਹ ਬੱਚੇ ਆ ਆਪਣੇ ਕੋਲੇ। ਬਸ ਆਹ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਆਂ। ਤੁਹਾਨੂੰ ਬੱਚੇ ਵਿਖਾਉਣੇ ਸੀਗੇ ਤੇ ਬੱਚਿਆਂ ਰਿਲੇਟਡ ਵਲੌਗ ਸੀਗਾ ਆਪਣਾ ਤੇ ਬੱਚੇ ਤੁਹਾਨੂੰ ਵਿਖਾਤੇ ਆ। ਤੇ ਬਾਕੀ ਅਜੇ ਬੱਚੇ ਛੋਟੇ ਆ, ਜੇ ਵੱਡੇ ਹੁੰਦੇ ਆ ਤੇ ਤੁਹਾਨੂੰ ਉਹਨਾਂ ਦਾ ਵੀ ਸ਼ੌਂਕ ਕਰਾਵਾਂਗੇ। ਤੇ ਅੱਜ ਦੇ ਬੱਚੇ ਕਿਵੇਂ ਲੱਗੇ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ ਸਾਰੇ ਵੀਰਾਂ ਦਾ ਵਲੌਗ ਵੇਖਣ ਲਈ।